ਉਸਮਾਨ ਜੀ, ਇੱਕ ਸੁਖਬੀਰ ਸਿੰਘ ਬਾਦਲ ਦਾ ਬਿਆਨ ਤੁਸੀਂ ਸੁਣਿਆ ਕਿ ਉਹ ਕੀ ਕਹਿ ਰਹੇ ਨੇ ਉਹ?
ਬਿਲਕੁਲ, ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਜਿਹੜਾ ਬਿਆਨ ਆਇਆ ਉਹ ਸੁਣਿਆ ਵੀ ਤੇ ਉਹਦੇ ਤੇ ਹਾਸਾ ਵੀ ਆਇਆ ਔਰ ਹੈਰਾਨੀ ਵੀ।
ਹਾਸਾ ਕਿਸ ਗੱਲ ਦਾ ਆਇਆ ਤੇ ਹੈਰਾਨੀ ਕਿਸ ਗੱਲ ਦੀ?
ਹਾਸਾ ਇਸ ਗੱਲ ਦਾ ਆਇਆ ਕਿ ਬਈ ਮੇਰਾ ਖਿਆਲ ਇਹ ਜਿੱਦਾਂ ਬਚਪਨੇ ਵਾਲਾ ਬਿਆਨ, ਬੱਚਿਆਂ ਵਾਲੀ ਗੱਲ। ਅੱਜ ਤੋਂ ਪਹਿਲਾਂ ਉਹ ਡਿਪਟੀ ਸੀ ਐਮ ਸੀਗੇ ਤੇ ਉਦੋਂ ਵੀ ਇੱਦਾਂ ਦੀਆਂ ਹੀ ਬਿਆਨਬਾਜ਼ੀਆਂ ਕਰਦੇ ਰਹਿੰਦੇ ਸੀਗੇ, ਸ਼ੋਸ਼ੇ ਛੱਡਦੇ ਰਹਿੰਦੇ ਸੀ ਤੇ ਉਦੋਂ ਬਾਅਦ ਵੱਡੇ ਬਾਦਲ ਸਾਹਿਬ ਸੀ, ਉਹ ਉੱਥੇ ਪਰਦਾ ਪਾ ਲੈਂਦੇ ਹੁੰਦੇ ਸੀ। ਹੁਣ ਬੜੇ ਬਾਦਲ ਸਾਹਿਬ ਤੋਂ ਬਾਅਦ ਪ੍ਰਧਾਨ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਣ ਗਏ, ਲੇਕਿਨ ਹਜੇ ਤੱਕ ਜਿਹੜੀਆਂ ਮਤਲਬ ਆਦਤਾਂ ਨੇ ਉਹ ਉਹੀਓ ਨੇ ਅੱਜ ਤੋਂ ਦਸ ਸਾਲ ਪਹਿਲਾਂ ਵਾਲੀਆਂ। ਮੈਨੂੰ ਹਾਸਾ ਇਸ ਲਈ ਆਇਆ ਕਿ ਇੱਕ ਬੰਦਾ ਜਿਹੜਾ ਕਿ ਇਹ ਸਮਝਦਾ ਹੈ ਕਿ ਉਹ ਪੂਰੇ ਸੰਸਾਰ 'ਚ ਵਸਦੇ ਹੋਏ ਸਿੱਖਾਂ ਦਾ ਲੀਡਰ ਹੈ ਔਰ ਫਿਰ ਉਹ ਐਡੀ ਹਲਕੀ ਗੱਲ ਕਰਦਾ ਹੈ ਔਰ ਉਹ ਇਹ ਸਮਝਦਾ ਹੈ ਕਿ ਵੀ ਮੁਸਲਮਾਨ ਅਠਾਰਾਂ ਫੀਸਦ ਨੇ ਔਰ ਉਹਨਾਂ ਨੂੰ ਇਹ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕਰਦਾ ਹੈ ਕਿ ਦੇਖੋ ਤੁਹਾਡੇ 'ਚ ਤਾਂ ਇਕਜੁੱਟਤਾ ਨਹੀਂ ਹੈ, ਤੇ ਨਾਲ ਉਹ ਇਸ ਗੱਲ ਨੂੰ ਆਧਾਰ ਬਣਾ ਕੇ ਆਪਣੀ ਕੌਮ ਦੇ ਹੀ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਵੀ ਗੱਲ ਕਰਦਾ। ਅਗਰ ਉਹ ਸੂਝਵਾਨ ਲੀਡਰ ਹੁੰਦਾ ਤੇ ਉਹਨੂੰ ਪਿਛਲੇ ਪਝੱਤਰ ਸਾਲਾਂ ਦੇ ਵਿੱਚ Punjab ਹੀ ਨਹੀਂ ਪੂਰੇ ਭਾਰਤ 'ਚ ਮੁਸਲਮਾਨਾਂ ਨੇ ਜੋ ਸਰਵਾਈਵ ਕੀਤਾ ਆਪਣੇ ਆਪ ਨੂੰ, ਆਪਣੇ ਵੱਡੇ ਵੱਡੇ ਸਿੱਖਿਅਕ ਸੰਸਥਾਨ ਬਣਾਏ ਨੇ, ਆਪਣੀ ਨੁਮਾਇੰਦਗੀ ਪਹਿਲਾਂ ਨਾਲੋਂ ਵਧਾਈ ਹੈ। ਔਰ ਉਹਨਾਂ ਨੇ ਬਾਬਰੀ ਮਸਜਿਦ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਤੇ ਸ਼ਾਇਦ ਉਹ ਭੁੱਲ ਗਏ ਕਿ ਲਗਾਤਾਰ ਉਹਦੇ ਲਈ ਮੁਸਲਮਾਨਾਂ ਦੀ ਅਲੱਗ ਵੱਖ-ਵੱਖ ਜਥੇਬੰਦੀਆਂ ਨੇ ਇੱਕ ਲੰਬੀ ਕਾਨੂੰਨੀ ਲੜਾਈ ਜਿਹੜੀ ਹੈ ਉਹ ਲੜੀ ਔਰ ਸੰਵਿਧਾਨ 'ਤੇ ਯਕੀਨ ਰੱਖਦੇ ਹੋਏ ਇਹ ਗੱਲ ਹਮੇਸ਼ਾ ਕਹੀ ਕਿ ਜੋ ਵੀ ਅਦਾਲਤ ਫੈਸਲਾ ਕਰੇਗੀ ਉਹ ਸਾਨੂੰ ਮਨਜ਼ੂਰ ਹੋਏਗਾ। ਜਿਹੜੀ ਗੱਲ ਕਹੀ ਹੈ ਸੁਖਬੀਰ ਜੀ ਨੇ ਕਿ ਜੀ ਆਪਾਂ ਦੋ ਫੀਸਦ ਹੈਗੇ ਹਾਂ, ਤੇ ਤੁਸੀਂ ਆਪਾਂ ਕਿਹਨੂੰ ਕਿਹਾ? ਆਪਾਂ ਮਤਲਬ ਕਿ ਤੁਸੀਂ ਆਪਣੇ ਆਪ ਨੂੰ ਸਿਰਫ ਆਪਣੇ ਆਪ ਨੂੰ ਹੀ ਸਿੱਖਾਂ ਦਾ ਸਭ ਤੋਂ ਵੱਡਾ ਲੀਡਰ ਸਮਝਦੇ ਹੋ? ਤੁਸੀਂ ਤਾਂ ਇਸ ਖਿੱਤੇ ਦੇ ਉੱਤੇ ਮੇਰੇ ਅੰਦਾਜ਼ੇ ਦੇ ਮੁਤਾਬਿਕ ਪੱਚੀ ਕੁ ਸਾਲ ਰਾਜ ਕੀਤਾ ਤੇ ਜਿਸ ਕੌਮ ਨੂੰ ਤੁਸੀਂ ਅੱਜ ਆਪਣੇ ਆਪ ਨੂੰ ਦੁਬਾਰਾ ਲੀਡਰ ਦੱਸਣਾ ਚਾਹੁੰਦੇ ਹੋ, ਕੀ ਤੁਹਾਡੀ ਸਰਕਾਰ ਰਹਿੰਦੇ ਹੋਏ ਤੁਹਾਡੀ ਮੌਜੂਦਗੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਸ Punjab ਦੇ ਵਿੱਚ ਨਹੀਂ ਹੋਈ? ਇਹ ਦੱਸੋ ਇਸ ਕੌਮ ਨੂੰ ਕਿ ਉਸ ਵੇਲੇ ਤੁਸੀਂ ਕੀ ਕੀਤਾ? ਸਿਰਫ ਇਹ ਕਹਿਣ ਦੇ ਨਾਲ ਕਿ ਜੀ ਕੋਈ ਭੁੱਲ ਚੁੱਕ ਹੋਈ ਹੋਵੇ ਮਾਫ ਕਰ ਦਿਓ, ਕਿ ਤੁਹਾਡੀ ਸਰਕਾਰ ਦੇ ਵਿੱਚ ਹੀ ਸਿੱਖਾਂ ਦੇ ਉੱਤੇ ਗੋਲੀ ਨਹੀਂ ਚਲਾਈ ਗਈ? ਕੀ ਤੁਹਾਡੀ ਸਰਕਾਰ ਜਦੋਂ ਸੀਗੀ ਉਸ ਵੇਲੇ ਬੰਦੀ ਸਿੰਘਾਂ ਦੇ ਲਈ ਕੋਈ ਬੜਾ ਕਾਰਵਾਈ ਕੀਤੀ ਗਈ? ਕਿ ਤੁਸੀਂ ਆਪਣੀ ਸਰਕਾਰ ਦੇ ਵਿੱਚ ਚੁਰਾਸੀ 'ਚ ਜਿਹੜੇ ਸਿੱਖ ਜਿਹੜੇ ਆ ਕਤਲੇਆਮ ਜਿਹੜਾ ਹੋਇਆ, ਉਹਨਾਂ ਤੇ ਜਿਹੜਾ ਜ਼ੁਲਮ ਹੋਇਆ, ਤੁਸੀਂ ਕਿਹਾ ਕਿ ਬਹੁਤ ਵੱਡਾ ਕੋਈ ਪ੍ਰੋਜੈਕਟ Punjab 'ਚ ਉਹਨਾਂ ਦੇ ਲਈ ਲੈ ਕੇ ਆਏ ਉਹਨਾਂ ਨੂੰ ਸਰਵਾਈਵ ਕਰਨ ਲਈ, ਜਾਂ ਸਿਰਫ ਰਾਜਨੀਤੀ ਹੀ ਕੀਤੀ ਹੈ?
ਤੁਸੀਂ ਆਪਣੇ ਹੀ ਲੋਕਾਂ ਦੇ ਲਈ ਮੁਖਲਿਸ ਹੁੰਦੇ ਤੇ ਤੁਹਾਨੂੰ ਅੱਜ ਸ਼ਾਇਦ ਇਹ ਗੱਲ ਕਹਿਣ ਦੀ ਜ਼ਰੂਰਤ ਮਹਿਸੂਸ ਨਾ ਹੁੰਦੀ, ਕਿਉਂਕਿ ਸਿੱਖ ਕੌਮ ਦੇ ਜਿਹੜੇ ਜਜ਼ਬਾਤ ਸੀ ਜਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਤੁਸੀਂ ਇਹ ਦੇਖੋ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਗੁਰਸਿੱਖ ਬੰਦਾ ਹਾਂ, ਪੱਚੀ ਸਾਲ ਰਾਜ ਵੀ ਕਰਦਾ ਤੇ ਪੰਜਾਬ ਨੂੰ ਡਰਾਈ ਸੂਬਾ ਨਹੀਂ ਬਣਾ ਸਕਦਾ। ਬਾਦਲ ਸਾਹਿਬ, ਤੁਸੀਂ ਤਾਂ ਮੁੱਖ ਮੰਤਰੀ ਰਹੇ ਹੋ, ਤੁਹਾਨੂੰ ਤਾਂ ਚਾਹੀਦਾ ਸੀ ਕਿ ਇਸ ਧਰਤੀ ਦੇ ਉੱਤੇ ਤੁਸੀਂ ਕਹਿ ਦਿੰਦੇ ਕਿ ਕੋਈ ਸ਼ਰਾਬ ਦਾ ਠੇਕਾ ਖੁੱਲੂਗਾ ਹੀ ਨਹੀਂ। ਜਦ ਬਿਹਾਰ ਵਰਗਾ ਸੂਬਾ ਡਰਾਈ ਹੋ ਸਕਦਾ ਹੈ ਤੇ ਪੰਜਾਬ ਤਾਂ ਪਹਿਲਾਂ ਹੀ ਦਸੋਂ ਪਾਤਸ਼ਾਹੀਆਂ ਦਾ ਮਾਣ ਪ੍ਰਾਪਤ ਸੂਬਾ ਹੈ, ਉਹਨਾਂ ਦੇ ਚਰਨ ਛੋਹ ਪ੍ਰਾਪਤ ਸੂਬਾ ਹੈ, ਤੇ ਤੁਸੀਂ ਤਾਂ ਕਦੀ ਉਸ ਵੇਲੇ ਨਹੀਂ ਸੋਚਿਆ ਕਿ ਤੁਸੀਂ ਧਰਮ ਦੀ ਗੱਲ ਕਰਦੇ ਹੋ, ਜਿਸ ਵੇਲੇ ਤੁਸੀਂ ਰਾਜਨੀਤੀ ਦੀ ਗੱਲ ਕਰਦੇ ਹੋ ਉਸ ਵੇਲੇ ਤਾਂ ਤੁਸੀਂ ਭੁੱਲ ਜਾਂਦੇ ਹੋ ਕਿ ਤੁਸੀਂ ਆਪਣੀ ਕੌਮ ਲਈ ਕੀ ਕੀਤਾ, ਕੀ ਨਹੀਂ ਕੀਤਾ। ਕਿੰਨੇ ਕੁ ਝੂਠੇ ਮੁਕੱਦਮੇ ਲੋਕਾਂ ਦੇ ਉੱਤੇ ਹੋਏ, ਤੁਹਾਡੀ ਸਰਕਾਰ ਦੇ ਵਿੱਚ ਵੀ ਹੋਏ, ਕਦੀ ਤੁਸੀਂ ਉਹਨਾਂ ਦੀ ਗੱਲ ਤਾਂ ਨਹੀਂ ਕੀਤੀ ਕਿ ਉਹਨਾਂ ਨੂੰ ਰੱਦ ਕਰ ਦਿੱਤੇ ਜਾਣਗੇ। ਜਿਨ੍ਹਾਂ ਅਫਸਰਾਂ ਨੇ ਤੁਹਾਡੇ ਕਹਿਣ ਦੇ ਉੱਤੇ ਉਦੋਂ ਬਰਗਾੜੀ ਦੇ ਵਿੱਚ ਜੋ ਕੁਝ ਹੋਇਆ ਔਰ ਪੂਰੀ ਦੁਨੀਆ 'ਚ ਇੱਕ ਸੁਨੇਹਾ ਗਿਆ ਕਿ ਵੀ ਸਿੱਖਾਂ ਦਾ ਰਾਜ ਹੈ, ਸਿੱਖ ਮੁੱਖ ਮੰਤਰੀ ਹੈ ਔਰ ਸਿੱਖਾਂ ਦੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਉਸ ਵੇਲੇ ਤਾਂ ਤੁਸੀਂ ਕੁਝ ਨਹੀਂ ਕਹੇ, ਤੁਸੀਂ ਡਿਫੈਂਸ ਦੇ ਵਿੱਚ ਲੱਗੇ ਰਹੇ।
ਉਹ ਸੱਤਾ ਚਲੀ ਜਾਂਦੀ ਹੈ ਹੱਥੋਂ, ਫਿਰ ਜਦੋਂ ਸੱਤਾ 'ਚ ਹੁੰਦੀ ਹੈ ਲੋਕ ਕਹਿੰਦੇ ਮਾਫੀ ਮੰਗੋ ਕਿ ਇਹ ਤੁਹਾਡੀ ਸਰਕਾਰ 'ਚ ਹੋਇਆ। ਜਦੋਂ ਚੱਲ ਜਾਂਦੀ ਹੈ ਫਿਰ ਆਪਾਂ ਮਾਈਕ ਫੜ ਕੇ ਮਾਫੀਆਂ ਮੰਗਦੇ।
ਤੇ ਇਹ ਤਾਂ ਉਹ ਗੱਲ ਹੋਈ ਕਿ ਆਪਾਂ ਬੈਠੇ ਵੀ ਕੁਰਸੀ ਦੇ ਉੱਤੇ ਹੈ, Shiromani Akali Dal ਦੇ ਉੱਚ ਪਦ ਦੇ ਉੱਤੇ ਵੀ ਬੈਠੇ, ਇਹ ਵੀ ਕਹੀ ਜਾਂਦੇ ਮਾ ਮਾਫੀ ਦੇ ਦਿੱਤੀ ਜਾਣੀ ਚਾਹੀਦੀ ਹੈ। ਇਹ ਦੋਨੋਂ ਗੱਲਾਂ ਜਿਹੜੀਆਂ ਉਹ ਮੇਲ ਨਹੀਂ ਖਾਂਦੀਆਂ। ਇਸ ਲਈ ਬੇਨਤੀ ਹੈ ਪ੍ਰਧਾਨ ਸਾਹਿਬ ਨੂੰ ਕਿ ਜਦ ਵੀ ਕਦੀ, ਇਹੀ ਨਹੀਂ ਇਕੱਲਾ ਮੁਸਲਮਾਨਾਂ ਵਾਲਾ ਨਹੀਂ, ਜਦ ਵੀ ਕਦੀ ਕੋਈ ਬਿਆਨ ਦੇਣਾ ਹੋਵੇ ਬੜੀ ਸੋਚ ਸਮਝ ਕੇ ਦੇਣਾ ਚਾਹੀਦਾ, ਸੂਝਵਾਨਤਾ ਨਾਲ ਦੇਣਾ ਚਾਹੀਦਾ। ਇੱਦਾਂ ਹਾਸੇ ਵਾਲੀਆਂ ਔਰ ਬਚਪਨੇ ਵਾਲੀਆਂ ਗੱਲਾਂ ਜਿਹੜੀਆਂ ਉਹ ਚੰਗੀਆਂ ਨਹੀਂ ਲੱਗਦੀਆਂ।
Scroll punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਪਿਛਲੇ ਦਿਨੋਂ ਪੰਜਾਬ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆਂਦਾ ਹੈ ਮੁਸਲਿਮ ਕਮਿਊਨਿਟੀ ਵਾਸਤੇ ਤੇ ਕਿਹਾ ਜਾਂਦਾ ਕਿ ਉਹ ਅਠਾਰਾਂ ਪਰਸੈਂਟ ਹੈ ਤੇ ਸਿੱਖ ਕਮਿਊਨਿਟੀ ਨੂੰ ਕਿਹਾ ਜਾਂਦਾ ਕਿ ਅਸੀਂ ਦੋ ਪਰਸੈਂਟ ਹੈ, ਪਰ ਇਹਦੇ ਵਿੱਚ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਮੁਸਲਿਮ ਸਮਾਜ ਹੈ ਇਕੱਠਾ ਨਹੀਂ ਹੈ। ਤੇ ਇਸ ਲਈ ਸਾਡੇ ਨਾਲ ਗੱਲਬਾਤ ਕਰਨ ਨੂੰ ਸਾਡੇ ਨਾਲ ਹੈ Shahi Imam Punjab ਉਸਮਾਨ। ਉਸਮਾਨ ਜੀ, ਇੱਕ ਸੁਖਬੀਰ ਸਿੰਘ ਬਾਦਲ ਦਾ ਬਿਆਨ ਤੁਸੀਂ ਸੁਣਿਆ ਕਿ ਉਹ ਕੀ ਕਹਿ ਰਹੇ ਨੇ ਉਹਦੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਬਿਲਕੁਲ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ Shiromani Akali Dal ਬਾਦਲ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਜਿਹੜਾ ਬਿਆਨ ਆਇਆ ਉਹ ਸੁਣਿਆ ਵੀ ਤੇ ਉਹਦੇ 'ਤੇ ਹਾਸਾ ਵੀ ਆਇਆ ਔਰ ਹੈਰਾਨੀ ਵੀ ਜਿਹੜੀ ਆ ਉਹ ਮੈਨੂੰ ਹੋਈ ਹੈ ਜੀ।
ਜੀ, ਤੇ ਇਮਾਮ ਸਾਹਿਬ, ਹਾਸਾ ਕਿਸ ਗੱਲ ਦਾ ਆਇਆ ਤੇ ਹੈਰਾਨੀ ਕਿਸ ਗੱਲ ਦੀ ਹੋਈ?
ਹਾਸਾ ਇਸ ਗੱਲ ਦਾ ਆਇਆ ਕਿ ਬਈ ਮੇਰਾ ਖਿਆਲ ਇਹ ਜਿੱਦਾਂ ਬਚਪਨੇ ਵਾਲਾ ਬਿਆਨ ਹੈ, ਬੱਚਿਆਂ ਵਾਲੀ ਗੱਲਾਂ ਹੈ। ਕਿਉਂ ਅੱਜ ਤੋਂ ਪਹਿਲਾਂ ਉਹ ਡਿਪਟੀ ਸੀ ਐਮ ਸੀਗੇ ਅਤੇ ਉਦੋਂ ਵੀ ਇੱਦਾਂ ਦੀਆਂ ਹੀ ਬਿਆਨਬਾਜ਼ੀਆਂ ਕਰਦੇ ਰਹਿੰਦੇ ਸੀਗੇ, ਸ਼ੋਸ਼ੇ ਛੱਡਦੇ ਰਹਿੰਦੇ ਸੀ ਅਤੇ ਉਦੋਂ ਬਾਅਦ ਵੱਡੇ ਬਾਦਲ ਸਾਹਿਬ ਸੀ, ਉਹ ਉੱਥੇ ਪਰਦਾ ਪਾ ਲੈਂਦੇ ਹੁੰਦੇ ਸੀ। ਔਰ ਇਹ ਹੁਣ ਬੜੇ ਬਾਦਲ ਸਾਹਿਬ ਤੋਂ ਬਾਅਦ ਪ੍ਰਧਾਨ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਣ ਗਏ, ਲੇਕਿਨ ਹਜੇ ਤੱਕ ਜਿਹੜੀਆਂ ਮਤਲਬ ਆਦਤਾਂ ਨੇ ਉਹ ਉਹੀਓ ਨੇ ਅੱਜ ਤੋਂ ਦਸ ਸਾਲ ਪਹਿਲਾਂ ਵਾਲੀਆਂ। ਜਿਸ ਵੀ ਕੌਮ ਦੀ ਜਦ ਵੀ ਕੋਈ ਜ਼ਿਕਰ ਕੀਤਾ ਜਾਂਦਾ ਹੈ, ਇਸ ਲਈ ਮੈਨੂੰ ਹਾਸਾ ਇਸ ਲਈ ਆਇਆ ਕਿ ਇੱਕ ਬੰਦਾ ਜਿਹੜਾ ਕਿ ਇਹ ਸਮਝਦਾ ਹੈ ਕਿ ਉਹ ਪੂਰੇ ਸੰਸਾਰ 'ਚ ਵਸਦੇ ਹੋਏ ਸਿੱਖਾਂ ਦਾ ਲੀਡਰ ਹੈ ਔਰ ਫਿਰ ਉਹ ਐਡੀ ਹਲਕੀ ਗੱਲ ਕਰਦਾ ਹੈ ਔਰ ਉਹ ਇਹ ਸਮਝਦਾ ਹੈ ਕਿ ਵੀ ਮੁਸਲਮਾਨ ਅਠਾਰਾਂ ਫੀਸਦ ਨੇ ਔਰ ਉਹਨਾਂ ਨੂੰ ਇਹ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕਰਦਾ ਹੈ ਕਿ ਦੇਖੋ ਤੁਹਾਡੇ 'ਚ ਤਾਂ ਇਕਜੁੱਟਤਾ ਨਹੀਂ ਹੈ, ਅਤੇ ਨਾਲ ਉਹ ਇਸ ਗੱਲ ਨੂੰ ਆਧਾਰ ਬਣਾ ਕੇ ਆਪਣੀ ਕੌਮ ਦੇ ਹੀ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਵੀ ਗੱਲ ਕਰਦਾ। ਅਗਰ ਉਹ ਸੂਝਵਾਨ ਲੀਡਰ ਹੁੰਦਾ ਤਾਂ ਉਹਨੂੰ ਪਿਛਲੇ ਪਝੱਤਰ ਸਾਲਾਂ ਦੇ ਵਿੱਚ Punjab ਹੀ ਨਹੀਂ ਪੂਰੇ ਭਾਰਤ 'ਚ ਮੁਸਲਮਾਨਾਂ ਨੇ ਜੋ ਸਰਵਾਈਵ ਕੀਤਾ ਆਪਣੇ ਆਪ ਨੂੰ, ਆਪਣੇ ਵੱਡੇ ਵੱਡੇ ਸ਼ਿਕਸ਼ਕ ਸੰਸਥਾਨ ਬਣਾਏ ਨੇ, ਆਪਣੀ ਨੁਮਾਇੰਦਗੀ ਪਹਿਲਾਂ ਨਾਲੋਂ ਵਧਾਈ ਹੈ। ਔਰ ਉਹਨਾਂ ਨੇ ਬਾਬਰੀ ਮਸਜਿਦ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਅਤੇ ਸ਼ਾਇਦ ਉਹ ਭੁੱਲ ਗਏ ਕਿ ਲਗਾਤਾਰ ਉਹਦੇ ਲਈ ਮੁਸਲਮਾਨਾਂ ਦੀ ਅਲੱਗ-ਅਲੱਗ ਵੱਖ-ਵੱਖ ਜਥੇਬੰਦੀਆਂ ਨੇ ਇੱਕ ਲੰਬੀ ਕਾਨੂੰਨੀ ਲੜਾਈ ਜਿਹੜੀ ਹੈ ਉਹ ਲੜੀ ਔਰ ਸੰਵਿਧਾਨ 'ਤੇ ਯਕੀਨ ਰੱਖਦੇ ਹੋਏ ਇਹ ਗੱਲ ਹਮੇਸ਼ਾ ਕਹੀ ਕਿ ਜੋ ਵੀ ਅਦਾਲਤ ਫੈਸਲਾ ਕਰੇਗੀ ਉਹ ਸਾਨੂੰ ਮਨਜ਼ੂਰ ਹੋਏਗਾ। ਦੂਸਰੇ ਪਾਸੇ ਉਹ ਮੇਰਾ ਖਿਆਲ ਹੈ ਕਿ ਵੀ ਉਹ ਇਹ ਜਿਹੜੀ ਗੱਲ ਕਹੀ ਹੈ ਸੁਖਬੀਰ ਜੀ ਨੇ ਕਿ ਜੀ ਆਪਾਂ ਦੋ ਫੀਸਦ ਹੈਗੇ ਹਾਂ, ਅਤੇ ਤੁਸੀਂ ਆਪਾਂ ਕਿਹਨੂੰ ਕਿਹਾ? ਆਪਾਂ ਮਤਲਬ ਕਿ ਤੁਸੀਂ ਆਪਣੇ ਆਪ ਨੂੰ ਸਿਰਫ ਆਪਣੇ ਆਪ ਨੂੰ ਹੀ ਸਿੱਖਾਂ ਦਾ ਸਭ ਤੋਂ ਵੱਡਾ ਲੀਡਰ ਸਮਝਦੇ ਹੋ? ਕੀ ਅਗਰ ਤੁਸੀਂ ਸਭ ਤੋਂ ਵੱਡੇ ਸਿੱਖਾਂ ਦੇ ਲੀਡਰ ਹੋ ਤਾਂ ਮੈਂ ਬਤੌਰ punjabi, Punjab ਜਿਹੜਾ ਹੈ, ਕਿਉਂਕਿ Punjab ਦੀ ਧਰਤੀ 'ਤੇ ਇਹਨਾਂ ਦੇ ਪਿਤਾ ਜੀ ਸਰਦਾਰ Parkash Singh Badal ਜੀ ਨੇ ਵੀ ਬਹੁਤ ਲੰਬਾ ਸਮਾਂ ਰਾਜ ਕੀਤਾ ਹੈ ਔਰ Punjab ਨੂੰ ਵੱਲ ਪੂਰੀ ਦੁਨੀਆ ਦੇ ਸਿੱਖ ਪੰਥ 'ਤੇ ਜਿੰਨੇ ਵਸਦੇ ਲੋਕ ਨੇ, Punjab ਦੀ ਧਰਤੀ 'ਤੇ ਦਰਬਾਰ ਸਾਹਿਬ ਸੁਸ਼ੋਭਿਤ ਹੈ, Punjab ਦੀ ਧਰਤੀ 'ਤੇ ਸ੍ਰੀ ਅਨੰਦਪੁਰ ਸਾਹਿਬ ਜੈਸੀ ਜਗ੍ਹਾ ਮੌਜੂਦ ਹੈ, Punjab ਦੀ ਧਰਤੀ 'ਤੇ ਹੀ ਤੁਸੀਂ ਫਤਿਹਗੜ੍ਹ ਸਾਹਿਬ ਮੌਜੂਦ ਹੈ। Punjab ਜਿਹੜਾ ਬੜਾ ਇਤਿਹਾਸਕ ਖਿੱਤਾ ਹੈ ਅਤੇ ਤੁਸੀਂ ਤਾਂ ਇਸ ਖਿੱਤੇ ਦੇ ਉੱਤੇ ਮੇਰੇ ਅੰਦਾਜ਼ੇ ਦੇ ਮੁਤਾਬਕ ਪੱਚੀ ਕੁ ਸਾਲ ਰਾਜ ਕੀਤਾ ਤੇ ਜਿਸ ਕੌਮ ਨੂੰ ਤੁਸੀਂ ਅੱਜ ਆਪਣੇ ਆਪ ਨੂੰ ਦੁਬਾਰਾ ਲੀਡਰ ਦੱਸਣਾ ਚਾਹੁੰਦੇ ਹੋ, ਕੀ ਤੁਹਾਡੀ ਸਰਕਾਰ ਰਹਿੰਦੇ ਹੋਏ ਤੁਹਾਡੀ ਮੌਜੂਦਗੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਸ ਪੰਜਾਬ ਦੇ ਵਿੱਚ ਨਹੀਂ ਹੋਈ? ਇਹ ਦੱਸੋ ਇਸ ਕੌਮ ਨੂੰ ਕਿ ਉਸ ਵੇਲੇ ਤੁਸੀਂ ਕੀ ਕੀਤਾ। ਸਿਰਫ ਇਹ ਕਹਿਣ ਦੇ ਨਾਲ ਕਿ ਜੀ ਕੋਈ ਭੁੱਲ ਚੁੱਕ ਹੋਈ ਹੋਵੇ ਮਾਫ ਕਰ ਦਿਓ, ਕੀ ਤੁਹਾਡੀ ਸਰਕਾਰ ਦੇ ਵਿੱਚ ਹੀ ਸਿੱਖਾਂ ਦੇ ਉੱਤੇ ਗੋਲੀ ਨਹੀਂ ਚਲਾਈ ਗਈ? ਕੀ ਤੁਹਾਡੀ ਸਰਕਾਰ ਜਦੋਂ ਸੀਗੀ ਉਸ ਵੇਲੇ ਬੰਦੀ ਸਿੰਘਾਂ ਦੇ ਲਈ ਕੋਈ ਬੜਾ ਕਾਰਵਾਈ ਕੀਤੀ ਗਈ? ਕਿ ਤੁਸੀਂ ਆਪਣੀ ਸਰਕਾਰ ਦੇ ਵਿੱਚ ਚੁਰਾਸੀ 'ਚ ਜਿਹੜੇ ਸਿੱਖ ਜਿਹੜੇ ਹੈ ਕਤਲੇਆਮ ਜਿਹੜਾ ਹੋਇਆ, ਉਹਨਾਂ 'ਤੇ ਜਿਹੜਾ ਜ਼ੁਲਮ ਹੋਇਆ, ਤੁਸੀਂ ਕਿਹਾ ਕਿ ਬਹੁਤ ਵੱਡਾ ਕੋਈ ਪ੍ਰੋਜੈਕਟ Punjab 'ਚ ਉਹਨਾਂ ਦੇ ਲਈ ਲੈ ਕੇ ਆਏ ਉਹਨਾਂ ਨੂੰ ਸਰਵਾਈਵ ਕਰਨ ਲਈ, ਜਾਂ ਸਿਰਫ ਰਾਜਨੀਤੀ ਹੀ ਕੀਤੀ ਹੈ? ਅਗਰ ਤੁਸੀਂ ਆਪਣੇ ਹੀ ਲੋਕਾਂ ਦੇ ਲਈ ਮੁਖਲਿਸ ਹੁੰਦੇ ਤੇ ਤੁਹਾਨੂੰ ਅੱਜ ਸ਼ਾਇਦ ਇਹ ਗੱਲ ਕਹਿਣ ਦੀ ਜ਼ਰੂਰਤ ਮਹਿਸੂਸ ਨਾ ਹੁੰਦੀ ਕਿ ਸਿੱਖ ਕੌਮ ਦੇ ਜਿਹੜੇ ਜਜ਼ਬਾਤ ਸੀ ਜਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ। ਤੁਸੀਂ ਇਹ ਦੇਖੋ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਗੁਰਸਿੱਖ ਬੰਦਾ ਹਾਂ, ਪੱਚੀ ਸਾਲ ਰਾਜ ਵੀ ਕਰਦਾ ਹੈ ਤੇ Punjab ਨੂੰ ਡਰਾਈ ਸੂਬਾ ਨਹੀਂ ਬਣਾ ਸਕਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, ਕਿੱਡੀ ਪਾਵਨ ਧਰਤੀ ਹੈ, ਸ਼੍ਰੀ ਅਨੰਦਪੁਰ ਸਾਹਿਬ ਹੈ, ਫਤਿਹਗੜ੍ਹ ਸਾਹਿਬ ਹੈ, ਕੇਸਗੜ੍ਹ ਸਾਹਿਬ ਹੈ। ਬਾਦਲ ਸਾਹਿਬ, ਤੁਸੀਂ ਤਾਂ ਮੁੱਖ ਮੰਤਰੀ ਰਹੇ ਹੋ, ਤੁਹਾਨੂੰ ਤਾਂ ਚਾਹੀਦਾ ਸੀ ਕਿ ਇਸ ਧਰਤੀ ਦੇ ਉੱਤੇ ਤੁਸੀਂ ਕਹਿ ਦਿੰਦੇ ਕਿ ਕੋਈ ਸ਼ਰਾਬ ਦਾ ਠੇਕਾ ਖੁੱਲੂਗਾ ਹੀ ਨਹੀਂ। ਜਦ ਬਿਹਾਰ ਵਰਗਾ ਸੂਬਾ ਡਰਾਈ ਹੋ ਸਕਦਾ ਹੈ ਤੇ Punjab ਤਾਂ ਪਹਿਲਾਂ ਹੀ ਦਸੋਂ ਪਾਤਸ਼ਾਹੀਆਂ ਦਾ ਮਾਣ ਪ੍ਰਾਪਤ ਸੂਬਾ ਹੈ, ਉਹਨਾਂ ਦੇ ਚਰਨ ਛੋਹ ਪ੍ਰਾਪਤ ਸੂਬਾ ਹੈ।
ਤਾਂ Punjab ਕਿਉਂ ਨਹੀਂ?
ਤੇ ਤੁਸੀਂ ਤਾਂ ਕਦੀ ਉਸ ਵੇਲੇ ਨਹੀਂ ਸੋਚਿਆ ਕਿ ਤੁਸੀਂ ਧਰਮ ਦੀ ਗੱਲ ਕਰਦੇ ਹੋ, ਜਿਸ ਵੇਲੇ ਤੁਸੀਂ ਰਾਜਨੀਤੀ ਦੀ ਗੱਲ ਕਰਦੇ ਹੋ ਉਸ ਵੇਲੇ ਤਾਂ ਤੁਸੀਂ ਭੁੱਲ ਜਾਂਦੇ ਹੋ ਕਿ ਤੁਸੀਂ ਆਪਣੀ ਕੌਮ ਲਈ ਕੀ ਕੀਤਾ ਕੀ ਨਹੀਂ ਕੀਤਾ। ਕਿੰਨੇ ਕੁ ਝੂਠੇ ਮੁਕੱਦਮੇ ਲੋਕਾਂ ਦੇ ਉੱਤੇ ਹੋਏ, ਤੁਹਾਡੀ ਸਰਕਾਰ ਦੇ ਵਿੱਚ ਵੀ ਹੋਏ, ਕਦੀ ਤੁਸੀਂ ਉਹਨਾਂ ਦੀ ਗੱਲ ਤਾਂ ਨਹੀਂ ਕੀਤੀ ਕਿ ਉਹਨਾਂ ਨੂੰ ਰੱਦ ਕਰ ਦਿੱਤੇ ਜਾਣਗੇ। ਜਿਨ੍ਹਾਂ ਅਫਸਰਾਂ ਨੇ ਤੁਹਾਡੇ ਕਹਿਣ ਦੇ ਉੱਤੇ ਉਦੋਂ ਬਰਗਾੜੀ ਦੇ ਵਿੱਚ ਜੋ ਕੁਝ ਹੋਇਆ ਔਰ ਪੂਰੀ ਦੁਨੀਆ 'ਚ ਇੱਕ ਸੁਨੇਹਾ ਗਿਆ ਕਿ ਵੀ ਸਿੱਖਾਂ ਦਾ ਰਾਜ ਹੈ, ਸਿੱਖ ਮੁੱਖ ਮੰਤਰੀ ਹੈ ਔਰ ਸਿੱਖਾਂ ਦੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਉਸ ਵੇਲੇ ਤਾਂ ਤੁਸੀਂ ਕੁਝ ਨਹੀਂ ਕਹੇ, ਤੁਸੀਂ ਡਿਫੈਂਸ ਦੇ ਵਿੱਚ ਲੱਗੇ ਰਹੇ। ਤੇ ਮੈਂ ਇਹ ਸਮਝਦਾ ਬਿਲਕੁਲ ਬੱਚਿਆਂ ਵਾਲਾ ਬਿਆਨ ਹੈ ਇਸ ਲੋਕਾਂ ਨੂੰ ਭ੍ਰਮਿਤ ਕਰਨ ਦੇ ਲਈ ਕਿ ਦੇਖੋ ਹੁਣ Punjab ਦੇ ਲੋਕ, ਖਾਸ ਕਰ ਸਿੱਖ ਪੰਥ ਦੇ ਲੋਕ, ਉਹ ਇਹ ਸਮਝਣ ਕਿ ਬਈ ਹੁਣ ਤੁਹਾਡੇ ਕੋਈ ਲੀਡਰ ਕੋਈ ਬਚਿਆ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਹੀ ਇੱਕ ਲੀਡਰ ਬਚਿਆ। ਵੈਸੇ ਬਾਦਲ ਸਾਹਿਬ, ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਇਹ ਜਿੱਥੇ ਤੱਕ ਸਾਡਾ ਇਲਮ ਹੈ, ਜੋ ਜੋ ਅਸੀਂ ਬਚਪਨ ਤੋਂ ਅੱਜ ਤੱਕ ਦੇਖਿਆ, ਔਰ ਇਹ ਜੋ ਸਿਫਤੀ ਦਾ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਦਰਬਾਰ ਸਾਹਿਬ ਸੁਸ਼ੋਭਿਤ ਹੈ, ਔਰ ਇਹ ਸਿੱਖ ਪੰਥ ਜਿਹੜਾ ਹਮੇਸ਼ਾ ਤੋਂ ਚੜ੍ਹਦੀ ਕਲਾ ਦੇ ਵਿੱਚ ਹੈ, ਜੇ ਅਗਰ ਤੁਸੀਂ ਵੀ ਲੀਡਰ ਨਾ ਨਾ ਹੁੰਦੇ ਇਹ ਤਾਂ ਵੀ ਚੱਲਣਾ, ਇਹਨੂੰ ਰੱਬ ਨੇ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ, ਕਿਉਂਕਿ ਇਹਦੀ ਬੁਨਿਆਦਾਂ ਦੇ ਵਿੱਚ ਸ਼ਹੀਦੀਆਂ ਦਿੱਤੀਆਂ ਗਈਆਂ, ਕੁਰਬਾਨੀਆਂ ਦਿੱਤੀਆਂ ਗਈਆਂ। ਉੱਦਾਂ ਵੀ ਅੱਜ ਕੱਲ੍ਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਜਿਹੜੇ ਨੇ ਉਹ ਚੱਲਦੇ ਪਏ ਨੇ। ਤੇ ਇਹ ਮੈਂ ਸਮਝਦਾ ਹਾਂ ਕਿ ਕਿਸੇ ਨੂੰ ਇਹ ਕਹਿਣ ਦੀ ਬਜਾਏ ਕਿ ਜੀ ਆਪਾਂ ਮੈਨੂੰ ਲੀਡਰ ਮੰਨ ਲਓ ਜੀ, ਉਹਨਾਂ ਦਾ ਕਹਿਣ ਦਾ ਮਕਸਦ ਸਿਰਫ ਇਹੀ ਸੀਗਾ ਕਿ ਇਹ ਵੀ ਦੇਖੋ ਕਿ ਹੁਣ ਅਗਰ ਤੁਹਾਡੇ ਇਲਾਵਾ ਹੋਰ ਲੋਕ, ਹੋਰ ਬੜਾ ਨੌਜਵਾਨ ਤਬਕਾ, ਵੱਡੇ ਸੂਝਵਾਨ ਮੈਂ Shiromani Akali Dal ਬਾਦਲ ਦੇ ਮੁਤਾਲਿਕ ਤੁਹਾਨੂੰ ਇੱਕ ਬਹੁਤ ਹੀ ਪੁਰਾਣਾ ਕਿੱਸਾ ਸਾਂਝਾ ਕਰਦਾ। ਬੜੇ Shahi Imam ਸਾਹਿਬ ਦੀ ਦੌਰ ਦੀ ਗੱਲ ਹੈ। ਮੈਂ ਸ਼ਾਇਦ ਉਦੋਂ ਸੱਤ ਅੱਠ ਜਾਂ ਦਸ ਸਾਲਾਂ ਦਾ ਹੋਵਾਂਗਾ ਅਤੇ ਉਸ ਵੇਲੇ ਦੀ ਗੱਲ ਹੈ ਕਿ ਅਚਾਨਕ ਇੱਕ ਦਿਨ ਅਖਬਾਰ ਦੇ ਵਿੱਚ ਆਇਆ ਕਿ ਵੀ ਬਾਦਲ ਸਾਹਿਬ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਬਦਲ ਦਿੱਤਾ ਭਾਈ ਰਣਜੀਤ ਸਿੰਘ ਨੂੰ। ਇਹ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਹੈ। ਅਤੇ ਉਦੋਂ ਉਹਨਾਂ ਨੇ ਕਿਹਾ ਸੀ ਕਿ ਵੀ ਇਹ ਸਿਆਸਤਦਾਨ ਜਿਹੜਾ ਹੈ ਨਾ, ਇਹ ਮਜ਼ਹਬ 'ਤੇ ਹਾਵੀ ਹੋਣਾ ਚਾਹੁੰਦਾ ਹੈ, ਔਰ ਅਗਰ ਇਹ ਮਜ਼ਹਬ 'ਤੇ ਹਾਵੀ ਹੋਣ ਦੀ ਕੋਸ਼ਿਸ਼ ਕਰੇਗਾ ਤਾਂ ਫਿਰ ਇਹ ਕਦੀ ਕਾਮਯਾਬ ਨਹੀਂ ਰਹਿ ਸਕਦਾ।
ਤੇ ਇਮਾਮ ਸਾਹਿਬ, ਤੁਸੀਂ ਕਿਹਾ ਮਜ਼ਹਬ ਤੇ ਹਾਵੀ, ਲੱਗਦਾ ਕਿ ਇੱਦਾਂ ਦੇ ਜਿਹੜੇ ਬਿਆਨਬਾਜ਼ੀਆਂ ਦਿੰਦੇ ਆ ਤੇ ਉਹ ਕੀ ਕੀ ਇਹਦਾ ਮਤਲਬ ਕੀ ਹੋ ਸਕਦਾ?
ਇਹਦਾ ਮਤਲਬ ਤਾਂ ਬਸ ਇਹੀ ਹੈ ਨਾ ਕਿ ਜੀ ਹੁਣ ਸੱਤਾ ਦੁਬਾਰਾ ਹਾਸਲ ਕੀਤੀ ਜਾਵੇ। ਮੈਂ ਅਕਸਰ ਇਹ ਸ਼ੁਰੂ ਦੇ ਵਿੱਚ ਵੀ ਕਿਹਾ, ਜਦੋਂ ਆਪਣੀਆਂ ਸਰਕਾਰ ਬਣੀ, ਅੱਜ ਜਦੋਂ Punjab 'ਚ ਨਵੀਂ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ, ਮੈਨੂੰ ਯਾਦ ਹੈ ਉਹਨਾਂ ਦਿਨਾਂ 'ਚ ਇੱਕ ਗੱਲ ਅਸੀਂ ਕਹੀ ਸੀਗੀ ਕਿ ਬਈ ਹਜੇ ਇਹ ਜਿਹੜੀ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਉਹ ਤਾਂ ਨਾਰਾਜ਼ਗੀ ਦਾ ਫਤਵਾ ਹੈ ਉਹਨਾਂ ਲੋਕਾਂ ਦੇ ਨਾਲ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਾਡੇ 'ਤੇ ਰਾਜ ਕਰਦੇ ਰਹੇ, ਉਹਨਾਂ ਨੇ ਕੀਤਾ ਕੁਛ ਨਹੀਂ। ਅਤੇ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਔਰ ਮੈਂ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਜਿਹੜੇ ਐਡਵਾਈਜ਼ਰ ਹੈ ਨਾ, ਉਹ ਥੋੜ੍ਹੇ ਜਿਹੇ ਬਦਲ ਲਓ। ਅਗਰ ਕਿਸੇ ਵੀ ਕੰਮ ਦੇ ਵਿੱਚ ਜੰਗ 'ਚ ਬਾਰ-ਬਾਰ ਸ਼ਿਕਸਤ ਹੁੰਦੀ ਹੋਵੇ ਨਾ, ਤੇ ਦੁਸ਼ਮਣ ਨੂੰ ਕੋਸਣ ਦੀ ਬਜਾਏ ਇੱਕ ਵਾਰੀ ਆਪਣੇ ਐਡਵਾਈਜ਼ਰਾਂ ਨੂੰ ਵੀ, ਆਪਣੇ ਵੀ ਜਰਨੈਲਾਂ ਨੂੰ ਦੇਖ ਲਈਦਾ। ਤੁਸੀਂ ਉਹਨਾਂ ਲੋਕਾਂ ਨੂੰ ਵੀ ਹਜੇ ਵੀ ਨਾਲ ਰੱਖਿਆ ਜਿਨ੍ਹਾਂ ਨੇ ਤੁਹਾਨੂੰ ਗਲਤ ਸਲਾਹਾਂ ਦਿੱਤੀਆਂ, ਜਿਨ੍ਹਾਂ ਨੇ ਤੁਹਾਡੇ ਵਫਾਦਾਰਾਂ ਨੂੰ ਤੁਹਾਡੇ ਤੋਂ ਦੂਰ ਕੀਤਾ। ਅੱਜ ਵੀ ਉੱਦਾਂ ਦੇ ਲੋਕ ਤੁਹਾਡੇ ਸੱਜੇ ਖੱਬੇ ਹੈ। ਜਿਹੜਾ ਐਡਾ ਵੱਡਾ ਪ੍ਰਧਾਨ ਹੋਵੇ, ਬਿਆਨ ਦੇਣ ਵੇਲੇ ਵੀ ਨਹੀਂ ਇਹੀ ਪਤਾ, ਇਹ ਵੀ ਨਹੀਂ ਪਤਾ ਕਿ ਵੀ ਕਸ਼ਮੀਰ ਤੋਂ ਲੈ ਕੇ ਹੈਦਰਾਬਾਦ ਤੱਕ ਕਿੰਨੇ ਮੁਸਲਮਾਨ ਮੈਂਬਰ ਪਾਰਲੀਮੈਂਟ ਹੈਗੇ ਜਿਹੜੇ ਰੋਜ਼ ਪਾਰਲੀਮੈਂਟ 'ਚ ਬੋਲਦੇ ਪਏ ਹੈ। ਹੈ ਜੀ,
ਕਿਹਾ ਉਹਦੇ ਉਹਦੇ 'ਚ ਇਹੀ ਗੱਲ ਕਹੀ ਕਿ ਕੋਈ ਵੀ ਉਹਨਾਂ ਦਾ ਨੁਮਾਇੰਦਾ ਹੀ ਨਹੀਂ ਹੈਗਾ।
ਫਾਰੂਕ ਅਬਦੁੱਲਾ, ਤੇ ਕਦੀ ਤੁਸੀਂ ਉਹਦੀ ਪਾਰਲੀਮੈਂਟ 'ਚ ਤਕਰੀਰਾਂ ਸੁਣੋ, ਬਦਰੁੱਦੀਨ ਅਜਮਲ ਕਦੀ ਉਹਦੀ ਸੁਣੋ। ਆਹ ਹੁਣੀ ਬਸਪਾ ਨੇ ਆਪਣਾ ਇੱਕ ਐਮ ਪੀ ਮੁਸਲਮਾਨ ਜਿਹੜਾ ਹੈ ਉਹਨੂੰ ਸਸਪੈਂਡ ਕੀਤਾ। ਆ ਤੁਹਾਡੇ ਕੀ ਨਾਮ ਉਹਨਾਂ ਦਾ, ਹੈਦਰਾਬਾਦ ਵਾਲੇ ਓਵੈਸੀ ਸਾਹਿਬ, ਬਿਹਾਰ ਤੋਂ ਕਈ ਮੁਸਲਮਾਨ ਮੈਂਬਰ ਪਾਰਲੀਮੈਂਟ ਹੈਗੇ ਨੇ, ਮੁਸਲਿਮ ਲੀਗ ਦੇ ਨੁਮਾਇੰਦੇ ਦੇ ਵਿੱਚ ਉਹਦੇ ਵਿੱਚ ਮੌਜੂਦ ਨੇ। ਅਤੇ ਬਿਲਕੁਲ ਵੀ ਹੈਰਾਨੀ ਵਾਲੀ ਗੱਲ, ਮਤਲਬ ਤਾਂ ਮੈਂ ਇਹ ਸਮਝਦਾ, ਜਿੱਥੇ ਤੱਕ ਮੈਂ ਹੁਣ ਜਾਣਦਾ ਉਹਨਾਂ ਨੂੰ, ਉਹਨਾਂ ਦਾ ਮਤਲਬ ਕੋਈ ਮੁਸਲਮਾਨਾਂ ਨੂੰ ਕ੍ਰਿਟੀਸਾਈਜ਼ ਕਰਨਾ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸਿਰਫ ਸਿੱਖ ਸਮਾਜ ਨੂੰ ਇਹ ਦੱਸਣਾ ਹੈ ਕਿ ਬਈ ਤੁਸੀਂ ਸਾਰੇ ਸੁਖਬੀਰ ਬਾਦਲ ਦੇ ਹੱਥ ਮਜ਼ਬੂਤ ਕਰੋ, ਇੱਕ ਵਾਰੀ ਫਿਰ ਮੈਨੂੰ ਮੁੱਖ ਮੰਤਰੀ ਬਣਾਓ। ਜੇ ਨਹੀਂ ਬਣਾਓਗੇ ਤਾਂ ਦੇਖੋ ਜਿੱਦਾਂ ਮੁਸਲਮਾਨ ਵਿਖਰੇ ਹੋਏ ਨੇ, ਇੱਦਾਂ ਫਿਰ ਤੁਹਾਡੇ ਨਾਲ ਹੋ ਸਕਦਾ। ਅਤੇ ਮੈਂ ਸਮਝਦਾ ਕਿ ਡਰਾਉਣ ਦੀ ਜਿਹੜੀ ਰਾਜਨੀਤੀ, ਇਹਦਾ ਸਮਾਂ ਮੁੱਕ ਗਿਆ। ਅੱਜ ਤੋਂ ਪਹਿਲਾਂ ਜਿਹੜੀਆਂ ਸਿਆਸੀ ਜਮਾਤਾਂ ਸੀਗੀਆਂ ਪੂਰੇ ਦੇਸ਼ ਦੇ ਵਿੱਚ, ਕਾਂਗਰਸ ਨੇ ਕੀ ਕੀਤਾ ਹਮੇਸ਼ਾ?
ਪੂਰੇ ਦੇਸ਼ 'ਚ ਕਾਂਗਰਸ ਨੇ ਵੀ ਮੁਸ- ਮੁਸਲਮਾਨਾਂ ਨੂੰ, ਓਏ ਤੁਸੀਂ ਸਾਡਾ ਨਾਲ ਨਹੀਂ ਦੋਗੇ ਤੇ ਭਾਜਪਾ ਆ ਜਾਊਗੀ, ਐਂ ਹੋ ਜਾਊਗਾ ਤੁਹਾਡਾ, ਉਹ ਹੋ ਜਾਊਗਾ। ਇਹ ਡਰਾਉਣ ਦੀ ਰਾਜਨੀਤੀ ਦਾ ਸਮਾਂ ਲੰਘ ਗਿਆ। ਕੋਈ ਵਿਕਾਸ ਦੀ ਰਾਜਨੀਤੀ ਦੀ ਗੱਲ ਕਰੋ। ਜ਼ਰਾ ਇਹ ਦੱਸੋ ਵੀ ਤੁਸੀਂ ਕਿੰਨੇ ਕੁ ਵਧੀਆ ਪ੍ਰੋਜੈਕਟ ਲੈ ਕੇ ਆਏ ਹੋ। ਤੁਸੀਂ ਕਿਹਾ ਪਾਣੀ ਵਾਲੀ ਬੱਸ ਚੱਲੂਗੀ, ਅਸੀਂ ਤਾਂ ਕਈ ਵਾਰੀ ਗਏ ਹਾਂ ਉੱਥੇ, ਸਾਨੂੰ ਤਾਂ ਕਦੀ ਉਹ ਨਜ਼ਰ ਨਹੀਂ ਆਈ, ਕੀ ਸਮਝੋ। ਤੇ ਇਸ ਲਈ ਤੁਸੀਂ ਗੱਲ ਉਹ ਕਰੋ ਜਿਹੜੀ ਤੁਹਾਡੀ ਕਰਨ ਵਾਲੀ ਹੈ। ਸਭ ਤੋਂ ਪਹਿਲੀ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਸੀ ਬਤੌਰ ਸਿੱਖ ਮੁੱਖ ਮੰਤਰੀ ਕਿ ਤੁਸੀਂ ਆਪਣੀ ਸਰਕਾਰ ਦੇ ਵਿੱਚ ਫਾਸਟ ਟਰੈਕ ਅਦਾਲਤ ਦੇ ਵਿੱਚ, ਮੈਂ ਬਤੌਰ ਪੰਜਾਬੀ ਇਹ ਗੱਲ ਕਹਿਣਾ ਕਿਉਂਕਿ ਜਿਹੜਾ ਸਿੱਖ ਪੰਥ ਹੈ ਉਹ ਪੂਰੀ ਦੁਨੀਆ 'ਚ ਵਸਦੇ ਹੋਏ ਪੰਜਾਬੀ ਪੰਜਾਬੀ ਭਾਵੇਂ ਸਿੱਖ ਹੋਣ, ਭਾਵੇਂ ਹਿੰਦੂ ਹੋਣ, ਭਾਵੇਂ ਮੁਸਲਮਾਨ ਹੋਣ, ਭਾਵੇਂ ਦਲਿਤ ਭਰਾ ਹੋਣ, ਇਸ ਗੱਲ ਨੂੰ ਤਾਂ ਮੰਨਦੇ ਹੋ ਵੀ ਹਰੇਕ ਬੰਦੇ ਦੇ ਦਿਲ ਦੇ ਵਿੱਚ ਇਹਤਰਾਮ ਹੈ ਦਰਬਾਰ ਸਾਹਿਬ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਸਾਰੀਆਂ ਪਾਤਸ਼ਾਹੀਆਂ ਦਾ। ਅਲਾਮਾ ਇਕਬਾਲ ਵਰਗੇ ਨੇ ਸਿਫਤ ਕੀਤੀ ਗੁਰੂ ਨਾਨਕ ਦੇਵ ਜੀ ਦੀ, ਇਸ ਗੱਲ ਨੂੰ ਤਾਂ ਹਰ ਪੰਜਾਬੀ ਮੰਨਦਾ ਹੈ ਨਾ। ਤੇ ਬਤੌਰ ਪੰਜਾਬੀ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਦ ਤੁਸੀਂ ਰਾਜ ਸੱਤਾ ਦੇ ਉੱਤੇ ਬੈਠੇ ਸੀ ਔਰ ਤੁਹਾਡੀ ਰਾਜ ਸੱਤਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਕੀ ਤੁਸੀਂ ਫਾਸਟ ਟਰੈਕ ਅਦਾਲਤ ਦਾ ਮ- ਲਿਆ ਕੇ ਕੀ ਇੱਕ ਮਹੀਨੇ ਦੇ ਵਿੱਚ ਕਿਸੇ ਐਸੇ ਦੋਸ਼ੀ ਨੂੰ ਫੜ ਕੇ ਲਿਆਏ ਹੋ ਜਿਹੜਾ ਮੁਜਰਮ ਸੀ ਔਰ ਉਹਨੂੰ ਸਰੇ ਬਾਜ਼ਾਰ ਇਸ ਲਈ ਫਾਂਸੀ ਦਿੱਤੀ ਗਈ ਕਿ ਇਹ ਸਾਡੇ ਗੁਰੂ ਸਾਹਿਬ ਦਾ ਮੁਜਰਮ ਹੈ? ਨਹੀਂ ਬਾਦਲ ਸਾਹਿਬ, ਤੁਸੀਂ ਟਾਈਮ ਟਪਾਇਆ ਉਦੋਂ।
ਪਰ ਉਸ ਤੋਂ ਬਾਅਦ ਜਦੋਂ ਸੱਤਾ ਚਲੀ ਜਾਂਦੀ ਹੈ ਹੱਥੋਂ, ਫਿਰ ਜਦੋਂ ਸੱਤਾ 'ਚ ਹੁੰਦੀ ਹੈ ਲੋਕ ਕਹਿੰਦੇ ਮਾਫੀ ਮੰਗੋ ਕਿ ਇਹ ਤੁਹਾਡੀ ਸਰਕਾਰ 'ਚ ਹੋਇਆ। ਜਦੋਂ ਚੱਲ ਜਾਂਦੀ ਹੈ ਫਿਰ ਆਪਾਂ ਮਾਈਕ ਫੜ ਕੇ ਮਾਫੀਆਂ ਮੰਗਦੇ ਹਾਂ।
ਮਾਫੀ ਤਾਂ ਤਾਂ ਹੀ ਹੋ ਸਕਦੀ ਸੀ ਜਦੋਂ ਤੁਸੀਂ ਸਰਕਾਰ 'ਚ ਰਹਿੰਦੇ ਹੋਏ ਮੁਜਰਮਾਂ ਨੂੰ ਉਹਨਾਂ ਦੇ ਅੰਜਾਮ ਤੱਕ ਜਿਹੜੇ ਪਹੁੰਚਾਉਂਦੇ। ਲੇਕਿਨ ਕੁੱਲ ਮਿਲਾ ਕੇ ਆਪਾਂ ਜਿਸ ਇਸ ਬਿਆਨ ਦੀ ਜਿਹੜੀ ਦੀ ਗੱਲ ਕਰਦੇ ਪਏ ਹਾਂ, ਮੇਰਾ ਵੀ ਸਮਝਣਾ ਇਹੀ ਹੈ, ਮੇਰਾ ਮੰਨਣਾ ਵੀ ਇਹੀ ਹੈ ਕਿ ਇਹ ਬਿਆਨ ਜਿਹੜਾ ਹੈ, ਮੁਸਲਮਾਨ ਭਰਾਵਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਐਵੇਂ ਨਾ ਇਹ ਸੋਚਣ ਲੱਗ ਪਿਓ ਵੀ ਸੁਖਬੀਰ ਬਾਦਲ ਨੇ ਪੂਰੀ ਮੁਸਲਮਾਨ, ਉਹ ਬਈ ਉਹਨਾਂ ਦਾ ਮਤਲਬ ਇਹ ਹੈ ਵੀ ਸਿੱਖ ਜਿਹੜੇ ਨੇ ਹੁਣ ਮੇਰੇ ਵੱਲ ਆਉਣ ਤਾਂ ਕਿ ਮੈਂ ਇੱਕ ਵਾਰੀ ਫਿਰ ਜਿਹੜਾ ਹੈ ਉਹ ਕੁਛ ਨਾ ਕੁਛ ਸਿਆਸਤ ਦੇ ਵਿੱਚ ਕੋਈ ਮੁਕਾਮ ਹਾਸਲ ਕਰਾਂ। ਔਰ ਜਦ ਮੁਕਾਮ ਬੰਦੇ ਨੂੰ ਹਾਸਲ ਹੋ ਜਾਂਦਾ, ਫਿਰ ਬੰਦਾ ਆਪਣਿਆਂ ਨੂੰ ਹੀ ਨਹੀਂ ਪੁੱਛਦਾ, ਫਿਰ ਲੋਕਾਂ ਨਾਲ ਸਮਝੌਤੇ ਕਰਦੇ ਫਿਰਦੇ ਆ ਕਿ ਵੀ ਤੁਹਾਨੂੰ ਫਲਾਨੇ ਨੂੰ ਲੈ ਆਈਏ, ਫਲਾਨੇ ਨੂੰ ਲੈ ਆਈਏ। ਇਸ ਲਈ ਮੈਂ ਬੇਨਤੀ ਕਰਨਾ ਚਾਹੁੰਦਾ ਸੁਖਬੀਰ ਬਾਦਲ ਜੀ ਨੂੰ ਕਿ ਅਗਰ ਹੁਣ ਵੀ ਉਹ ਚਾਹੁੰਦੇ ਕਿ ਮਾਫੀ ਕੌਮ ਤੋਂ ਮੰਗਣੀ, ਤੇ ਮੇਰੇ ਸਮਝ ਦੇ ਹਿਸਾਬ ਨਾਲ ਉਹਦਾ ਅੱਛਾ ਤਰੀਕਾ ਤਾਂ ਇਹ ਹੈ ਕਿ ਉਹ ਪ੍ਰਧਾਨਗੀ ਤੋਂ ਅਸਤੀਫਾ ਦੇਣ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ, ਅਦਾਲਤ 'ਚ ਜਾਣ, ਜੋ ਵੀ ਸਿੱਖ ਪੰਥ ਦਾ ਤਰੀਕਾ ਹੈ। ਤੇ ਜਦ ਤੱਕ ਕੋਈ ਬੰਦਾ ਆਪ ਹੀ ਕਿਸੇ ਉੱਚ ਅਹੁਦੇ 'ਤੇ ਬੈਠਾ ਹੋਵੇ, ਫਿਰ ਤਾਂ ਉਹ ਆਪ ਹੀ ਆਪਣੇ ਆਪ ਨੂੰ, ਜਿੱਦਾਂ ਅਮਰੀਕਾ 'ਚ ਇੱਕ ਰਿਵਾਜ ਹੈਗਾ ਨਾ, ਜਦੋਂ ਰਾਸ਼ਟਰਪਤੀ ਰਿਟਾਇਰ ਹੁੰਦਾ, ਨਵਾਂ ਰਾਸ਼ਟਰਪਤੀ ਆਉਣ ਲੱਗਦਾ ਨਾ, ਉਹ ਇੱਕ ਮਤਾ ਪਾਸ ਕਰਦਾ, ਉਹ ਲਿਖ ਦਿੰਦਾ ਹੈ ਕਿ ਬਤੌਰ ਰਾਸ਼ਟਰਪਤੀ ਮੇਰੇ ਤੋਂ ਅਗਰ ਕੋਈ ਗਲਤੀਆਂ ਹੋਈਆਂ ਹੋਣ ਤੇ ਮੈਂ ਆਪਣੇ ਆਪ ਨੂੰ ਮਾਫ ਕਰ ਰਿਹਾ ਤਾਂ ਕਿ ਅੱਗਿਓਂ ਆਉਣ ਵਾਲਾ ਜਿਹੜਾ ਉਹ ਮੈਨੂੰ ਨਾ ਪੁੱਛ ਸਕੇ, ਕਿਉਂਕਿ ਮੈਂ ਬਤੌਰ ਰਾਸ਼ਟਰਪਤੀ ਰਹਿੰਦੇ ਹੋਏ ਤੇ ਇਹ ਤਾਂ ਉਹ ਗੱਲ ਹੋਈ ਕਿ ਆਪਾਂ ਬੈਠੇ ਵੀ ਕੁਰਸੀ ਦੇ ਉੱਤੇ ਹੈ, Shiromani Akali Dal ਦੇ ਉੱਚ ਪਦ ਦੇ ਉੱਤੇ ਵੀ ਬੈਠੇ ਹਾਂ, ਇਹ ਵੀ ਕਹੀ ਜਾਂਦੇ ਮਾਫ ਮਾਫੀ ਦੇ ਦਿੱਤੀ ਜਾਣੀ ਚਾਹੀਦੀ ਹੈ। ਇਹ ਦੋਨੋਂ ਗੱਲਾਂ ਜਿਹੜੀਆਂ ਉਹ ਮੇਲ ਨਹੀਂ ਖਾਂਦੀਆਂ। ਇਸ ਲਈ ਬੇਨਤੀ ਹੈ ਪ੍ਰਧਾਨ ਸਾਹਿਬ ਨੂੰ ਕਿ ਜਦ ਵੀ ਕਦੀ, ਇਹੀ ਨਹੀਂ ਇਕੱਲਾ ਮੁਸਲਮਾਨਾਂ ਵਾਲਾ ਨਹੀਂ, ਜਦ ਵੀ ਕਦੀ ਕੋਈ ਬਿਆਨ ਦੇਣਾ ਹੋਵੇ ਬੜੀ ਸੋਚ ਸਮਝ ਕੇ ਦੇਣਾ ਚਾਹੀਦਾ, ਸੂਝਵਾਨਤਾ ਨਾਲ ਦੇਣਾ ਚਾਹੀਦਾ। ਇੱਦਾਂ ਹਾਸੇ ਵਾਲੀਆਂ ਔਰ ਬਚਪਨੇ ਵਾਲੀਆਂ ਗੱਲਾਂ ਜਿਹੜੀਆਂ ਉਹ ਚੰਗੀਆਂ ਨਹੀਂ ਲੱਗਦੀਆਂ ਜੀ।
ਅ, ਇਮਾਮ ਸਾਹਿਬ, ਇੱਕ ਹੋਰ ਸਵਾਲ ਹੈ, ਜੇ Parkash Singh Badal ਇਸ ਦੁਨੀਆ 'ਚ ਹੁੰਦੇ ਤੇ ਲੱਗਦਾ ਕਿ ਇੱਦਾਂ ਦਾ ਬਿਆਨ ਸਾਹਮਣੇ ਆਂਦਾ? ਜੇ ਬਿਆਨ ਆ ਵੀ ਜਾਂਦਾ, ਜਿਵੇਂ ਤੁਸੀਂ ਕਹਿੰਦੇ ਕਿ ਉਹ ਇੱਦਾਂ ਦੀਆਂ ਗੱਲਾਂ ਨਹੀਂ ਕਰਦੇ ਸੀ, ਸਮਝਾਉਂਦੇ ਸੀ, ਲੱਗਦਾ ਕਿ ਇੱਦਾਂ ਹੁੰਦਾ ਫਿਰ?
ਚਲੋ, ਬਾਦਲ ਸਾਹਿਬ ਤਾਂ ਮਰਹੂਮ ਨੇ ਔਰ ਇਸ ਲਈ ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਤੇ ਬਸ ਇਹੀ ਬੇਨਤੀ ਹੈ ਕਿ ਆਇੰਦਾ ਅਗਰ ਕੋਈ ਬਿਆਨ ਕਿਸੇ ਵੀ ਸਮਾਜ, ਕਿਸੇ ਵੀ ਸੰਸਥਾ, ਕੋਈ ਵੀ ਸਿਆਸੀ ਤੌਰ 'ਤੇ ਦੇਣ ਤੇ ਉਹ ਬਹੁਤ ਹੀ ਸੂਝਵਾਨਤਾ ਨਾਲ ਦੇਣਾ ਚਾਹੀਦਾ ਜੀ।
ਅ, ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਸੀਗਾ ਜਿਹੜੀ ਜਿਹੜਾ ਕੀ ਹੈ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋਇਆ, ਤੇ ਉਸ ਨੂੰ ਦੇਖਦੇ ਹੋਏ ਕਾਫੀ ਪਾਰਟੀਆਂ ਨੇ, ਬੀਜੇਪੀ ਨੇ ਵੀ ਗੱਲ ਕੀਤੀ, ਤੇ ਅੱਜ shahi imam Punjab ਵੱਲੋਂ ਕਿਹਾ ਗਿਆ ਕਿ ਬੜੇ ਮਜ਼ਾਕੀਦਾਰ ਹਾਸੇ ਵਾਲਾ ਬਿਆਨ ਸੀ, ਸੁਣ ਕੇ ਹਾਸਾ ਵੀ ਆਇਆ ਕਿ ਸੁਖਬੀਰ ਸਿੰਘ ਬਾਦਲ ਕਹਿ ਕੀ ਰਹੇ ਨੇ, ਕਿ ਬੋਲਣ ਤੋਂ ਪਹਿਲੇ ਸੋਚਿਆ ਕਿਉਂ ਨਹੀਂ ਜਾਂਦਾ ਕਿ ਆਪਾਂ ਕਿੱਦਾਂ ਦੀਆਂ ਗੱਲਾਂ Punjab ਦੇ ਵਿੱਚ ਕਰ ਰਹੇ ਹਾਂ, ਕਿਹਨੂੰ ਜੋੜ ਰਹੇ ਹਾਂ, ਕਿਹਨੂੰ ਤੋੜ ਰਹੇ ਹਾਂ। ਕਿ ਕਹਿੰਦੇ ਨਾ ਕਿ ਰਾਜਨੀਤੀ ਦੇ ਵਿੱਚ ਜਦੋਂ ਕੋਈ ਆ ਜਾਂਦਾ ਤੇ ਉਸ ਨੂੰ ਪਤਾ ਨਹੀਂ ਲੱਗਦਾ ਕਿ ਬੋਲਣਾ ਕੀ ਹੈ, ਸੁਣਨਾ ਕੀ ਹੈ ਤੇ ਦੇਖਣਾ ਕੀ ਹੈ। ਇਹਦੇ 'ਚ ਵੀ ਇੱਦਾਂ ਦੀਆਂ ਹੀ ਗੱਲਾਂ ਹੋ ਰਹੀਆਂ ਲਗਾਤਾਰ। ਸੋਸ਼ਲ ਮੀਡੀਆ ਤੇ ਜਿਹੜੀ ਹੈ ਵੀਡੀਓ ਹੈ ਲਗਾਤਾਰ ਵਾਇਰਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਜੁੜੇ ਰਹੋ scroll punjab ਦੇ ਨਾਲ, ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ।